ਭਲਵਾਨ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਥੇਦਾਰ ਤਜਿੰਦਰ ਸਿੰਘ ਜੀ ਸੰਘਰੇੜੀ ਜ਼ਿਲ੍ਹਾ ਪ੍ਰਧਾਨ, ਉਹ ਵੀ ਹਾਜ਼ਰੀ ਲਵਾ ਰਹੇ ਹਨ। ਭਾਈ ਸ਼ੇਰ ਸਿੰਘ ਜੀ ਡੀਓ ਸੇਵਾ ਮੁਕਤ, ਉਹ ਵੀ ਹਾਜ਼ਰੀ ਲਵਾ ਰਹੇ ਹਨ। ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਉਹ ਵੀ ਹਾਜ਼ਰੀ ਲਵਾ ਰਹੇ ਹਨ। ਭਾਈ ਸਾਹਿਬ ਭਾਈ ਮੁਰੀਦ ਸਿੰਘ ਜੀ ਕਥਾਵਾਚਕ, ਉਹ ਵੀ ਹਾਜ਼ਰੀ ਲਵਾ ਰਹੇ ਹਨ। ਭਾਈ ਮੰਗਾ ਸਿੰਘ ਜੀ ਪ੍ਰਚਾਰਕ, ਉਹ ਵੀ ਹਾਜ਼ਰੀ ਲਵਾ ਰਹੇ ਹਨ। ਹੋਰ ਵੀ ਬੇਅੰਤ ਗੁਰੂ ਕੇ ਪਿਆਰ ਵਾਲੇ ਹਾਜ਼ਰੀਆਂ ਭਰ ਰਹੇ ਹਨ। ਮੈਂ ਹੁਣ ਕੇਵਲ ਤੇ ਕੇਵਲ ਸਮੇਂ ਦੀ ਘਾਟ ਨੂੰ ਮੁੱਖ ਰੱਖਦੇ ਹਾਂ, ਸਾਡੀ ਸਤਿਕਾਰਯੋਗ ਸ਼ਖਸੀਅਤ ਸਰਮੌਰ ਸੰਸਥਾ ਦੇ ਸਾਬਕਾ ਪ੍ਰਧਾਨ ਭਾਈ ਸਾਹਿਬ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ ਸਾਹਿਬ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਉਹ ਸਿੱਖ ਸੰਗਤਾਂ ਦੇ ਨਾਲ ਕੁਝ ਕੁ ਵਚਨ ਸਾਂਝੇ ਕਰਨ, ਉਪਰੰਤ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਨ ਜੋ ਦੂਰੋਂ ਨੇੜਿਓਂ ਚੱਲ ਕੇ ਰੱਬੀ ਪਿਆਰ ਵਾਲੇ ਭਾਈ ਸਾਹਿਬ ਭਾਈ ਪ੍ਰੀਤਮ ਸਿੰਘ ਜੀ ਦੇ ਅੰਤਮ ਅਰਦਾਸ ਸਮਾਗਮ ਦੇ ਵਿੱਚ ਪਹੁੰਚੀਆਂ ਹਨ। ਭਾਈ ਸਾਹਿਬ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ ਸਾਹਿਬ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਪਰਮ ਸਤਿਕਾਰਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੇ ਸਰਬੱਤ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਸਾਰੇ ਸਾਡੇ ਬਹੁਤ ਹੀ ਸਿੱਖ ਕੌਮ ਦੇ ਮਹਾਨ ਕੀਰਤਨੀਏ ਭਾਈ ਪ੍ਰੀਤਮ ਸਿੰਘ ਜੀ ਸਾਰੋਂ, ਔਰ ਜਿਹੜੇ ਕੁਝ ਦਿਨ ਪਹਿਲਾਂ ਅਮਰੀਕਾ ਦੀ ਧਰਤੀ ਦੇ ਉੱਤੇ ਅਕਾਲ ਚਲਾਣਾ ਕਰ ਗਏ ਸਨ, ਅੱਜ ਅਸੀਂ ਸਾਰੇ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ ਇੱਥੇ ਗੁਰਮਤਿ ਸਮਾਗਮ ਜੋ ਉਸ ਪਰਿਵਾਰ ਵੱਲੋਂ ਭਾਈ ਜਸਵਿੰਦਰ ਸਿੰਘ, ਭਾਈ ਰਜਿੰਦਰ ਸਿੰਘ, ਸਾਰੇ ਪਰਿਵਾਰ ਵੱਲੋਂ ਕਰਵਾਇਆ ਜਾ ਰਿਹਾ ਹੈ, ਉਹਦੇ ਵਿੱਚ ਸਾਰੇ ਅੱਜ ਆਪਾਂ ਸ਼ਾਮਲ ਹੋਏ ਹਾਂ। ਕੁਦਰਤੀ ਤੌਰ ਤੇ ਮੌਤ ਇੱਕ ਅਟਲ ਸੱਚਾਈ ਹੈ, ਮੌਤ ਨੇ ਹਰ ਇੱਕ ਦੇ ਉੱਤੇ ਆਉਣਾ ਹੈ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਜਦੋਂ ਵੀ ਉਸ ਅਕਾਲ ਪੁਰਖ ਦਾ ਸੱਦਾ ਆਉਂਦਾ ਹੈ ਤਾਂ ਹਰ ਜੀਵ ਜਿਹੜਾ ਹੈ ਇਸ ਸੰਸਾਰ ਤੋਂ ਸਦਾ ਲਈ ਚਲੇ ਜਾਂਦਾ ਹੈ। ਕੁਦਰਤੀ ਤੌਰ ਤੇ ਆਪਾਂ ਹਰ ਜੀਵ ਦੇ ਜਾਣ ਤੋਂ ਬਾਅਦ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਕੰਮਾਂ ਬਾਰੇ, ਉਹਨਾਂ ਦੇ ਸੁਭਾਅ ਬਾਰੇ, ਉਹਨਾਂ ਦੀਆਂ ਸਮਾਜ ਲਈ, ਸਿੱਖ ਪੰਥ ਲਈ ਕੀਤੀਆਂ ਸੇਵਾਵਾਂ ਬਾਰੇ ਸਾਰੇ ਲੇਖਾ ਜੋਖਾ ਜਿਹੜਾ ਹੈ ਆਪਾਂ ਕਰਦੇ ਹਾਂ। ਮੇਰੇ ਤੋਂ ਪਹਿਲਾਂ ਸਾਰੇ ਹੀ ਵਿਦਵਾਨ ਸੱਜਣਾ ਪਾਸੋਂ ਔਰ ਸਾਡੇ ਸਤਿਕਾਰਯੋਗ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਔਰ ਸਾਡੇ ਹੈੱਡ ਪ੍ਰਚਾਰਕ ਸਹੂਰ ਸਾਹਿਬ ਔਰ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਸਿੰਘ ਸਾਹਿਬ ਗ੍ਰੰਥੀ ਗੁਰਬਿੰਦਰ ਸਿੰਘ ਜੀ ਔਰ ਉਹਨਾਂ ਨੇ ਵਿਚਾਰਾਂ ਤੁਹਾਡੇ ਨਾਲ ਸਾਂਝ ਪਾਈ ਹੈ ਵਿਚਾਰਾਂ ਦੀ। ਔਰ ਇਸੇ ਤਰ੍ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅਰਦਾਸੀ ਸਿੰਘ, ਉਹਨਾਂ ਨੇ ਅਰਦਾਸ ਕੀਤੀ ਗਈ ਹੈ। ਮੈਂ ਦੇਖਦਾ ਕਿ ਕਿੰਨੀਆਂ ਵੱਡੀਆਂ ਸ਼ਖਸੀਅਤਾਂ ਅੱਜ ਸਾਰੀਆਂ ਔਰ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਈਆਂ ਨੇ ਔਰ ਸਾਡੇ ਸਕੱਤਰ ਗੁਰਦਰਸ਼ਨ ਸਿੰਘ ਜੀ ਬੈਠੇ ਨੇ ਔਰ ਇਸੇ ਤਰ੍ਹਾਂ ਮਨਜੀਤ ਸਿੰਘ ਜੀ ਸਾਗਰ ਜਿਹੜੇ ਉਹਨਾਂ ਦੇ ਗੁਰਭਾਈ ਨੇ, ਉਹ ਵੀ ਬੈਠੇ ਨੇ। ਬਹੁਤ ਸਾਰੇ ਗੁਣੀ ਗਿਆਨੀ ਰਾਗੀ ਸਿੰਘ ਸੰਤ ਮਹਾਂਪੁਰਸ਼ ਸਾਰੇ ਆਏ ਨੇ। ਭਲਵਾਨ ਸਾਹਿਬ ਜਿਹੜੇ ਸਾਡੇ ਮੈਂਬਰ ਨੇ ਸ਼੍ਰੋਮਣੀ ਕਮੇਟੀ ਤੋਂ, ਅੱਜ ਸਾਰੇ ਉਹਨਾਂ ਦੇ ਪਿਆਰ ਨੂੰ ਮੁੱਖ ਰੱਖਦੇ ਹੋਏ, ਸਤਿਕਾਰ ਨੂੰ ਮੁੱਖ ਰੱਖਦੇ ਹੋਏ ਅਸੀਂ ਸਾਰੇ ਅੱਜ ਇੱਥੇ ਸ਼ਾਮਲ ਹੋਏ ਹਾਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਹੁਤ ਸਮੇਂ ਲੰਮੇ ਸਮੇਂ ਤੋਂ, ਜਦੋਂ ਉਹ ਬਹੁਤ ਛੋਟੀ ਉਮਰ ਦੇ ਸੀ, ਉਦੋਂ ਤੋਂ ਸਾਡਾ ਵਾਹ ਜਿਹੜਾ ਹੈ ਉਹਨਾਂ ਨਾਲ ਰਿਹਾ ਹੈ। ਜਿਵੇਂ ਸਿੰਘ ਸਾਹਿਬ ਨੇ ਦੱਸਿਆ, ਉਹਨਾਂ ਨੇ ਦਮਦਮਾ ਸਾਹਿਬ ਔਰ ਮਸਤੂਆਣਾ ਸਾਹਿਬ, ਸੰਤ ਬਾਬਾ ਹਤਰ ਸਿੰਘ ਜੀ ਮਹਾਨ ਧਰਤੀ ਹੈ ਜਿੱਥੇ, ਉੱਥੋਂ ਦਾ ਜੋ ਸੰਗੀਤ ਵਿਦਿਆਲਾ ਸੀ, ਸਾਡੇ ਬਹੁਤ ਹੀ ਉਸਤਾਦ ਮਹਾਨ ਔਰ ਸੰਗੀਤ ਦੇ ਵਿਦਵਾਨ ਰਾਗੀ ਜਸਵੰਤ ਸਿੰਘ ਜੀ, ਔਰ ਉਹਨਾਂ ਤੋਂ ਆਪਣੇ ਕੀਰਤਨ ਦੀ ਸਿੱਖਿਆ ਉਹਨਾਂ ਨੇ ਪ੍ਰਾਪਤ ਕੀਤੀ। ਉੱਥੇ ਵਿਦਿਆਲੇ ਮੈਂ ਸਮਝਦਾ ਕਿ ਬਹੁਤ ਸਾਰੇ ਉਸ ਵਿਦਿਆਲੇ ਨੇ ਭਾਈ ਜਸਵੰਤ ਸਿੰਘ ਜੀ ਦੇ ਰਾਹੀਂ ਕੀਰਤਨ ਸਿੱਖਿਆ ਪ੍ਰਾਪਤ ਕਰਕੇ ਕਿੰਨੇ ਹੀ ਉਹਨਾਂ ਨੇ ਸੇਵਾ ਕੀਤੀ ਹੈ, ਕਿੰਨੇ ਹੀ ਕੀਰਤਨੀਏ ਸਿੰਘ ਪੈਦਾ ਕੀਤੇ। ਔਰ ਉਸ ਤੋਂ ਬਾਅਦ ਉਹ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਸੇਵਾ ਦੇ ਵਿੱਚ ਜਾ ਕੇ ਸ਼ਾਮਲ ਹੋ ਗਏ। ਅਸੀਂ ਇਕੱਠੇ ਕੁਝ ਸਮਾਂ ਉੱਥੇ ਉਹਨਾਂ ਨੇ ਸੇਵਾ ਦੇ ਵਿੱਚ ਬਤੀਤਿਆ ਬਿਤਾਇਆ ਤੇ ਸੰਤ ਜੀ ਨੇ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਜਿਹੜਾ ਸੀ ਡਿਊਟੀ ਤੇ ਔਰ ਲਵਾਇਆ ਸੀ। ਸੰਤ ਜੀ ਦੀ ਕਿਰਪਾ ਸੀ ਕਿ ਕਿੰਨੇ ਵੀ ਕੀਰਤਨੀਏ ਸਿੰਘ ਮਸਤੂਆਣਾ ਸਾਹਿਬ ਤੋਂ ਪੈਦਾ ਹੁੰਦੇ, ਉਹਨਾਂ ਨੂੰ ਜਿੰਨੀ ਵੀ ਡਿਊਟੀਆਂ ਦਿੱਤੀਆਂ, ਸੰਤ ਲੌਂਗੋਵਾਲ ਦੀ ਕਿਰਪਾ ਕਰਕੇ ਸਾਰੇ ਡਿਊਟੀਆਂ ਮਿਲੀਆਂ। ਫਿਰ ਮੈਂ ਦੇਖਿਆ ਕਿ ਉਹ ਮਹਾਨ ਐਸੇ ਕੀਰਤਨੀਏ ਸਨ ਰਾਗੀ ਸਿੰਘ, ਜਿਵੇਂ ਸਿੰਘ ਸਾਹਿਬ ਨੇ ਦੱਸਿਆ ਕਿ ਉਹ ਕੀਰਤਨ ਵੀ ਸਨ, ਗੁਰਬਾਣੀ ਦੇ ਬਹੁਤ ਹੀ ਪੜ੍ਹਨ ਸੁਣਨ ਵਾਸਤੇ, ਔਰ ਜਵਾਨੀ ਉਹਨਾਂ ਦੇ ਬਹੁਤ ਜ਼ਿਆਦਾ ਸੀ। ਫਿਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਲੰਮਾ ਸਮਾਂ ਉਹਨਾਂ ਨੇ ਕੀਰਤਨ ਦੀ ਸੇਵਾ ਕੀਤੀ ਹੈ। ਇਹ ਵੱਡੇ ਭਾਗਾਂ ਕਰਕੇ ਇਹ ਪ੍ਰਾਪਤ ਹੁੰਦੀ ਹੈ। ਸੋ ਇੰਨਾ ਲੰਮਾ ਸਮਾਂ ਉਹ ਸਾਡੇ ਸਿੱਖ ਪੰਥ ਦੀ ਸੇਵਾ ਕਰਕੇ ਗਏ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ, ਔਰ ਕੀਰਤਨ ਦੇ ਤੌਰ ਤੇ ਉੱਤੇ ਬੜੀ ਵੱਡੀ ਹਜ਼ੂਰੀ ਰਾਗੀ ਦੇ ਤੌਰ ਤੇ ਉਹਨਾਂ ਨੇ ਸੇਵਾ ਕੀਤੀ ਹੈ। ਅੱਜ ਉਹਨਾਂ ਦੇ ਸੇਵਾਵਾਂ ਨੂੰ ਮੁੱਖ ਰੱਖਦੇ ਸਾਰੇ ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਗੁਣ, ਉਹਨਾਂ ਦੇ ਸੁਭਾਅ ਬਾਰੇ ਸਾਰੀ ਅਸੀਂ ਗੱਲਾਂ ਯਾਦ ਕਰਦੇ ਹਾਂ ਕਿ ਐਸੇ ਰਾਗੀ ਹੋਣਾ, ਐਸੇ ਕੀਰਤਨੀ ਹੋਣਾ, ਜਿਹਦਾ ਸੁਭਾਅ ਵੀ ਬਹੁਤ ਵਧੀਆ, ਮਿਲਣਸਾਰ ਸੁਭਾਅ ਸੀ ਉਹਨਾਂ ਦਾ। ਸੋ ਅੱਜ ਮੈਂ ਸਮਝਦਾ ਉਹਨਾਂ ਦੇ ਬੱਚੇ ਵੀ ਬਹੁਤ ਵਧੀਆ ਨੇ, ਬੇਟੀ ਹੈ, ਦੋ ਬੇਟੇ ਨੇ, ਉਹ ਵੀ ਗੁਰਸਿੱਖ ਨੇ, ਉਹ ਵੀ ਗੁਰਸਿੱਖ ਪੰਥ ਦੇ ਨਾਲ ਜੁੜੇ ਹੋਏ ਨੇ। ਰਿੰਕੂ ਜੀ, ਉਹਨਾਂ ਪਿਛਲੇ ਦਿਨ ਮੈਨੂੰ ਬਹੁਤ ਅਫਸੋਸ ਹੈ ਜਦੋਂ ਕਿ ਉਹਨਾਂ ਦਾ ਮੈਨੂੰ ਟੈਲੀਫੋਨ ਆਇਆ, ਲੇਕਿਨ ਇਹ ਤਾਂ ਹੁਕਮ ਹੈ ਉਸ ਦਾਤੇ ਦਾ ਹੁਕਮ ਹੈ, ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਸਾਰੇ ਅਸੀਂ ਉਹਦੇ ਹੁਕਮ ਦੇ ਵਿੱਚ ਹੀ ਬੱਝੇ ਹੋਏ ਆ। ਉਹ ਸਾਥੋਂ ਸਦਾ ਲਈ ਵਿਛੋੜਾ ਦੇ ਗਏ ਹਨ। ਅੱਜ ਕੁਦਰਤੀ ਤੌਰ ਤੇ ਵਿਛੋੜੇ ਦਾ ਦੁੱਖ ਤਾਂ ਹੁੰਦਾ ਹੀ ਹੈ, ਲੇਕਿਨ ਫਿਰ ਵੀ ਉਹ ਇੱਕ ਚੰਗੀ ਸ਼ਖਸੀਅਤ ਔਰ ਚੰਗਾ ਨਾਮ ਨਾ ਖੱਟ ਕੇ ਸੰਸਾਰ ਦੇ ਉੱਤੋਂ ਗਏ ਨੇ। ਇਸ ਗੱਲ ਦਾ ਸਾਨੂੰ ਸਾਰਿਆਂ ਨੂੰ ਮਾਣ ਹੈ। ਸੋ ਮੈਂ ਜਿੱਥੇ ਉਸ ਮਹਾਨ ਆਤਮਾ ਨੂੰ ਔਰ ਮਹਾਨ ਕੀਰਤਨੀਏ ਨੂੰ ਤੇ ਆਪਣੇ ਵੱਲੋਂ ਸਰਦਾ ਦੇ ਸਤਿਕਾਰ ਭੇਟ ਕਰਦਾ, ਤੇ ਬਹੁਤ ਸਾਰੀ ਜਿੰਨੇ ਵੀ ਸੰਗਤ ਆਈ ਹੈ, ਮਿੱਤਰ, ਦੋਸਤ, ਸਾਕ ਸੰਬੰਧੀ, ਮਹਾਂਪੁਰਸ਼, ਗੁਣੀ ਗਿਆਨੀ, ਰਾਗੀ ਸਿੰਘ ਜਿੰਨੇ ਵੀ ਅੱਜ ਅਸੀਂ ਸਾਰੇ ਇੱਥੇ ਤੁਸੀਂ ਸ਼ਾਮਲ ਹੋਏ ਹੋ, ਮੈਂ ਸਮੁੱਚੇ ਪਰਿਵਾਰ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਬਕਾ ਪ੍ਰਧਾਨ ਭਾਈ ਸਾਹਿਬ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਬੇਅੰਤ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਹਾਜ਼ਰੀ ਲਵਾ ਰਹੀਆਂ ਹਨ, ਮਸਤੂਆਣਾ ਸਾਹਿਬ ਤੋਂ ਮਹਾਂਪੁਰਖ ਪਹੁੰਚੇ ਨੇ, ਇਹ ਵੀ ਹਾਜ਼ਰੀ ਲਵਾ ਰਹੇ ਹਨ। ਭਾਈ ਮਨਦੀਪ ਸਿੰਘ ਜੀ ਮਰੀਜ਼ ਅਤੇ ਗੁਰੂ ਕੇ ਪਿਆਰੇ ਜਿਨ੍ਹਾਂ ਤੋਂ ਕੀਰਤਨ ਦੀ ਸਿਖਲਾਈ ਪ੍ਰਾਪਤ ਕੀਤੀ, ਉਹਨਾਂ ਦਾ ਸਮੁੱਚਾ ਪਰਿਵਾਰ ਕੈਨੇਡਾ ਵਿਖੇ ਹਰਕੀਰਤ ਸਿੰਘ, ਭਾਈ ਮੁਖਤਿਆਰ ਸਿੰਘ, ਸੰਤ ਸਰਵਣ ਸਿੰਘ, ਉਹ ਕੈਨੇਡਾ ਤੋਂ ਦੁੱਖ ਸਾਂਝਾ ਕਰਦੇ ਹਨ, ਉਹ ਵੀ ਹਾਜ਼ਰੀ ਲਵਾ ਰਹੇ ਹਨ। ਸਾਰਿਆਂ ਦਾ ਧੰਨਵਾਦ। ਹੁਣ ਜਿਸ ਪਾਵਨ ਅਸਥਾਨ ਤੇ ਲੰਮਾ ਸਮਾਂ ਸੇਵਾ ਨਿਭਾਈ, ਉਸ ਪਾਵਨ ਅਸਥਾਨ ਤੋਂ ਦਸਤਾਰ ਲੈ ਕੇ ਸਿੰਘ ਸਾਹਿਬਾਨ ਪਹੁੰਚੇ ਹਨ। ਹੁਣ ਦਸਤਾਰ ਦੀ ਰਸਮ ਕੀਤੀ ਜਾਣੀ ਹੈ। ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਨੂੰ ਅਤੇ ਉਹਨਾਂ ਦੇ ਦੂਸਰੇ ਬੇਟੇ ਰਜਿੰਦਰ ਸਿੰਘ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ, ਅੱਗੇ ਆਉਣ ਦੀ ਕਿਰਪਾਲਤਾ ਕਰਨ। ਸਿੰਘ ਸਾਹਿਬਾਨ ਅਤੇ ਸਾਬਕਾ ਪ੍ਰਧਾਨ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ ਅਤੇ ਜਥੇਦਾਰ ਭੁਪਿੰਦਰ ਸਿੰਘ ਜੀ ਭਲਵਾਨ ਇਹ ਦਸਤਾਰ ਦੀ ਰਸਮ ਕਰ ਰਹੇ ਹਨ। ਤਹਿ ਦਿਲੋਂ ਧੰਨਵਾਦ ਹੈ ਸਾਰੀਆਂ ਸੰਗਤਾਂ ਦਾ।